ਸੋ ਕਹਿੰਦੇ ਆ, ਜਿਵੇਂ ਤੁਸੀਂ ਕਹਿ ਰਹੇ ਕਿ ਪੈਗ ਲਾਇਆ ਤੇ ਉਹ ਤੋਂ ਬਾਅਦ ਜਦੋਂ ਦਿਲ ਟੁੱਟਿਆ, ਦਾਰੂ ਨੇ ਉਸ ਦਾ ਇਲਾਜ ਕੀਤਾ।
ਹੂੰ।
ਸੋ ਦਾਰੂ ਅਹ, ਕਹਿੰਦੇ ਆ ਕਿ ਜਦੋਂ ਬੰ- ਬੰਦਾ ਪੀਂਦਾ ਹੈ ਤੇ ਉਹਦੇ ਹੋਰ ਵੀ ਸਾਰੇ ਡਰ ਖੁੱਲ ਜਾਂਦੇ ਆ, ਵੀ ਜਿਹੜਾ ਕੰਮ ਸ਼ਾਇਦ ਉਦਾਂ ਕਰਨ ਤੋਂ ਡਰਦਾ ਹੋਵੇ, ਦਾਰੂ ਪੀ ਕੇ ਉਹ ਕਰ ਦਿੰਦਾ ਹੈ।
ਖੁੱਲ ਜਾਂਦੇ।
ਸੋ ਤੁਹਾਡਾ ਕੋਈ ਡਰ ਖੁੱਲਿਆ ਦਾਰੂ?
ਨਹੀਂ ਨਹੀਂ, ਮੈਂ ਇਦਾਂ ਦਾ ਕੁਝ ਨਹੀਂ ਕੀਤਾ। ਮੈਂ ਤਾਂ ਆਪਣਾ ਆਪ ਦਾ ਇਹ ਵੀ ਨਹੀਂ ਕਿ ਮੈਂ ਬੜਾ ਸ਼ਰਾਬੀ ਹਾਂ।
ਹੂੰ
ਵੀ ਠੀਕ ਹੈ, ਹਰ ਇੱਕ ਬੰਦਾ ਆਪਣੀ ਲਾਈਫ ਨੂੰ ਸ਼ਾਮ ਨੂੰ ਮਾਹੌਲ ਬਣਾਉਂਦਾ ਹੀ ਹੈ ਬਸ ਉਦਾਂ ਦਾ।
ਹੂੰ। ਨਹੀਂ ਨਹੀਂ, ਉਹ ਤਾਂ ਅਹ, ਕੋਈ ਪੀਂਦਾ ਨਹੀਂ ਪੀਂਦਾ, that's a different thing, but ਉਦਾਂ ਮੈਂ ਕਹਿ ਰਿਹਾ ਜਿਵੇਂ ਕੋਈ ਇਹੋ ਜਿਹਾ ਕੰਮ ਕੀਤਾ ਹੋਵੇ ਜਿਹੜਾ ਆਪਾਂ ਸ਼ਾਇਦ ਉਦਾਂ ਸੋਫੀ ਬੰਦਾ ਨਹੀਂ ਕਰ ਸਕਦਾ, ਬਟ ਦਾਰੂ ਪੀ ਕੇ ਉਹ ਕਰਨ ਦੀ ਹਿੰਮਤ ਆ ਗਈ।
ਨਹੀਂ, ਕੁਛ ਨਹੀਂ, ਇਦਾਂ ਦਾ ਕੁਛ ਨਹੀਂ ਕੀਤਾ ਮੈਂ, ਬਸ ਲੜ- ਲੜੇ ਹੀ ਹੋਊਂਗਾ ਵੱਧ ਤੋਂ ਵੱਧ, ਹੋਰ ਨਹੀਂ ਕੁਛ ਕੀਤਾ ਮੈਂ।
ਐਂਡ ਜੇ ਕੀਤਾ ਵੀ ਹੋਗਾ ਤਾਂ ਕਈ ਵਾਰ ਯਾਦ ਨਹੀਂ ਰਹਿੰਦਾ।
ਯਾਦ ਨਹੀਂ ਰਹਿੰਦਾ, ਲੜੇ ਹੀ ਹੋਊਂਗਾ ਵੱਧ ਤੋਂ ਵੱਧ।
ਸਭ ਤੋਂ ਮਹਿੰਗੀ ਸ਼ਰਾਬ ਕਿਹੜੀ ਪੀਤੀ ਅੱਜ ਤੱਕ ਤੁਸੀਂ?
ਇਟਲੀ ਦੀ ਸ਼ਰਾਬ ਸੀਗੀ ਇੱਕ ਸਭ ਤੋਂ ਮਹਿੰਗੀ, ਉਹ ਮੈਨੂੰ ਨਾਮ ਨਹੀਂ ਯਾਦ ਉਹਦਾ।
ਕਿੰਨੇ ਦੀ ਸੀ ਉਹ?
ਕਾਫੀ ਮਹਿੰਗੀ ਸੀ ਉਹ।
ਅੱਛਾ।
ਹੂੰ।
ਉੱਥੇ ਜਾ ਕੇ ਪੀਤੀ ਤੁਸੀਂ?
ਹਾਂਜੀ, ਨਹੀਂ, ਮੈਨੂੰ ਇੱਥੇ ਆਈ ਸੀ, ਮੰਗਵਾਈ ਸੀ ਮੈਂ।
ਅੱਛਾ।